ਭੈਣਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਮਈ ਦਾ ਜਿਹੜਾ ਦਿਹਾੜਾ ਹੈ, ਇੱਕ ਉਹ ਦਿਹਾੜਾ ਕਿ ਪੂਰੀ ਦੁਨੀਆ ਦੇ ਵਿੱਚ ਅੱਜ ਛੁੱਟੀ ਹੈ। ਅੱਜ ਦਾ ਜਿਹੜਾ ਦਿਨ ਹੈ, ਜਦੋਂ ਗੁਲਾਮਦਾਰੀ ਯੁੱਗ ਨੂੰ ਤੋੜਦੇ ਹੋਏ ਲੋਕ ਅੱਗੇ ਵਧ ਰਹੇ ਆ, ਤਾਂ ਅਠਾਰਾਂ ਸੌ ਅੱਸੀ ਦੇ ਨੇੜੇ ਤੇੜੇ ਜਾ ਕੇ ਉਦਯੋਗਿਕ ਕ੍ਰਾਂਤੀ ਆਉਂਦੀ ਹੈ, ਜਿਹਨੂੰ ਅਸੀਂ ਕਹਿੰਦੇ ਆ ਵੀ ਇੱਕ ਸਰਮਾਏਦਾਰਾਂ ਦੀ ਜਿਹੜੀ ਇੰਡਸਟਰੀ ਹੈ ਉਹਦੀ ਕ੍ਰਾਂਤੀ ਆਉਂਦੀ ਹੈ। ਤੇ ਉਹ ਕ੍ਰਾਂਤੀ ਦੇ ਵਿੱਚ ਜਦੋਂ ਲੋਕ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਆ, ਤਾਂ ਉਹਨਾਂ ਦੇ ਨਾਲ ਪਸ਼ੂਆਂ ਵਾਂਗ ਵਿਹਾਰ ਕੀਤਾ ਜਾਂਦਾ ਤੇ ਉਹਨਾਂ ਫੈਕਟਰੀਆਂ ਦੇ ਵਿੱਚ ਔਰਤਾਂ ਨਾਲ ਹੋਰ ਵੀ ਉਸ ਤੋਂ ਜ਼ਿਆਦਾ ਦੁਰਵਿਹਾਰ ਕੀਤਾ ਜਾਂਦਾ। ਅਠਾਰਾਂ ਸੌ ਛਿਆਸੀ ਦੇ ਵਿੱਚ ਅਠਾਰਾਂ ਸੌ ਛਿਆਸੀ ਦੇ ਵਿੱਚ ਅਪ੍ਰੈਲ ਮਹੀਨੇ ਦੇ ਵਿੱਚ ਜਦੋਂ ਪੂਰੇ ਦੁਨੀਆ ਦੇ ਵਿੱਚ ਇਸ ਗੱਲ ਦੀ ਹਲਚਲ ਪੈਦਾ ਹੁੰਦੀ ਹੈ ਕਿ ਮਨੁੱਖ ਕੰਮ ਕੋਈ ਕਰਦਾ ਤੇ ਉਹਦੇ ਮੁਨਾਫੇ ਨੇ ਜਿਹੜੇ ਕਿਸੇ ਹੋਰ ਮਨੁੱਖ ਨੂੰ ਚਲੇ ਜਾਂਦੇ ਆ। ਤੇ ਜਦੋਂ ਅਪ੍ਰੈਲ ਦੇ ਮਹੀਨੇ ਪੱਚੀ ਛੱਬੀ ਤਰੀਕ ਨੂੰ ਜਿਹੜੇ ਚਾਰ ਪੰਜ ਲੱਖ ਲੋਕ ਆ ਜਿਹੜੇ ਫੈਕਟਰੀਆਂ 'ਚ ਕੰਮ ਕਰਦੇ ਆ, ਉਹ ਸਟ੍ਰਾਈਕ ਤੇ ਚਲੇ ਜਾਂਦੇ ਆ, ਕਹਿਣ ਤੋਂ ਭਾਵ ਵੀ ਹੜਤਾਲ ਤੇ ਚਲੇ ਜਾਂਦੇ ਆ। ਤੇ ਜਦੋਂ ਲੋਕ ਹੜਤਾਲ ਤੇ ਚਲੇ ਜਾਂਦੇ ਆ ਤਾਂ ਸਰਮਾਏਦਾਰੀ ਨੂੰ ਉਹ ਹਜਮ ਨਹੀਂ ਹੁੰਦਾ, ਤੇ ਲੋਕ ਇੱਕ ਮਈ ਨੂੰ ਜਦੋਂ ਸੜਕਾਂ ਤੇ ਆ ਕੇ ਨਿਕਲਦੇ ਆ ਤਾਂ ਉੱਥੋਂ ਦੀ ਜਿਹੜੀ ਅਮਰੀਕਾ ਦੀ ਸਰਕਾਰ ਆ, ਉੱਥੇ ਇੱਕ ਸ਼ਿਕਾਗੋ ਸ਼ਹਿਰ ਆ ਸ਼ਿਕਾਗੋ, ਉਹਦੇ ਵਿੱਚ ਹੇ ਮਾਰਕੀਟ ਦੇ ਨਾਂ ਦੀ ਇੱਕ ਚੌਂਕ ਆ, ਉੱਥੇ ਘਾਹ ਚੌਂਕ ਵੀ ਉਹਨੂੰ ਕਹਿੰਦੇ ਆ। ਤੇ ਉੱਥੇ ਲੋਕਾਂ ਦਾ ਜਦੋਂ ਵੱਡਾ ਇਕੱਠ ਹੁੰਦਾ ਤਾਂ ਉੱਥੇ ਇਕੱਠ ਦੇ ਵਿੱਚ ਕਿਸੇ ਅਣਪਛਾਤੇ ਬੰਦੇ ਵੱਲੋਂ ਇੱਕ ਬਲਾਸਟ ਕੀਤਾ ਜਾਂਦਾ ਤੇ ਜਿਹਦੇ 'ਚ ਸੱਤ ਪੁਲਿਸ ਵਾਲੇ ਜਿਹੜੇ ਉੱਥੇ ਮੁਲਾਜ਼ਮ ਆ ਉਹ ਮਾਰੇ ਜਾਂਦੇ ਆ। ਤੇ ਉਹ ਸਾਰੀ ਖੇਡ ਆ ਜਿਹੜੀ ਉਹ ਸਰਮਾਏਦਾਰੀ ਸਿਸਟਮ ਦੀ ਆ। ਤੇ ਦੂਜੇ ਪਾਸੇ ਜਦੋਂ ਬਲਾਸਟ ਹੁੰਦਾ ਤਾਂ ਉਹ ਜਿਹੜੇ ਲੱਖਾਂ ਲੋਕ ਇਕੱਠੇ ਹੁੰਦੇ ਆ ਤਾਂ ਉਹਨਾਂ ਤੇ ਫਾਇਰਿੰਗ ਸ਼ੁਰੂ ਕੀਤੀ ਜਾਂਦੀ ਆ ਤੇ ਚਾਰ ਲੋਕ ਜਿਹੜੇ ਥਾਂ ਮਾਰੇ ਜਾਂਦੇ ਆ। ਤੇ ਉਹ ਜਿਹੜਾ ਘੋਲ ਆ ਲੰਬਾ ਹੁੰਦਾ ਤੇ ਚਾਰ ਸਾਲ ਤੱਕ ਉਹ ਘੋਲ ਚੱਲਦਾ ਤੇ ਉਹਦੇ 'ਚ ਸੱਤ ਜਿਹੜੇ ਸਾਥੀ ਆ, ਜਿਹੜੇ ਆਗੂ ਆ ਉਸ ਘੋਲ ਦੇ, ਤੇ ਉਹਨਾਂ ਨੂੰ ਫਾਂਸੀ ਤੇ ਲਟਕਾਇਆ ਜਾਂਦਾ ਸੱਤ ਸਾਥੀਆਂ ਨੂੰ। ਸੋ ਇਹ ਇੱਕ ਦੁਨੀਆ ਦੇ ਕਿਰਤੀ ਲੋਕਾਂ ਦਾ ਵੱਡਾ ਘੋਲ ਸੀ ਤੇ ਕਿਰਤੀ ਲੋਕਾਂ ਦੀ ਸੰਗਠਨ ਬਣਾਉਣ ਦਾ ਪਹਿਲਾ ਜਾਣੀ ਚਾਂਸ ਸੀ। ਅਸਲ 'ਚ ਕੀ ਹੈ ਅਸਲ 'ਚ ਆਮ ਜਨਤਾ ਕੀ ਸਮਝਦੀ ਹੈ ਇਸ ਨੂੰ ਇੱਕ ਮਈ ਨੂੰ ਵੀ ਇਹ ਮਜ਼ਦੂਰ ਦਿਵਸ ਹੈ। ਜਿਹੜਾ ਕਿ ਖੇਤ 'ਚ ਕੰਮ ਕਰਦਾ, ਭਾਵੇਂ ਉਹ ਤੁਹਾਡਾ ਸੀਰੀ ਆ, ਭਾਵੇਂ ਤੁਹਾਡਾ ਦਿਹਾੜੀ ਤੇ ਕੋਈ ਕੰਮ ਕਰਦਾ,
ਕੋਈ ਨਹੀਂ ਪਾਉਣੇ
ਤੇ ਜਾਂ ਫਿਰ ਕਿਸਾਨ ਆਪ ਖੇਤ 'ਚ ਕੰਮ ਕਰਦਾ, ਤਾਂ ਬਾਹਰ ਖੜੇ ਨੂੰ ਕਿਸੇ ਨੂੰ ਨਹੀਂ ਪਤਾ ਲੱਗਦਾ ਕਿ ਵੀ ਕਾਮਾ ਹੈ ਜਾਂ ਕਿਰਤੀ ਹੈ ਜਾਂ ਮਾਲਕ ਹੈ। ਅਸਲ 'ਚ ਕੀ ਆ ਰੌਲਾ ਇਸ ਗੱਲ ਦਾ ਕਿ ਕਿਰਤੀ ਲੋਕਾਂ ਦੀ ਕਿਰਤ ਹੈ ਜਿਹੜੀ, ਉਹਨੂੰ ਲੁੱਟ ਤੋਂ ਬਚਾਉਣਾ। ਕਿਰਤੀ ਲੋਕ ਉਹ ਨੇ ਜੋ ਕਾਮੇ ਨੇ, ਜੋ ਕੰਮ ਕਰਦੇ ਆ, ਜਿਨ੍ਹਾਂ ਦੀ ਕੰਮ ਕਰਨ ਦੀ ਸ਼ਕਤੀ ਨੂੰ ਵੇਚ ਕੇ ਉਹ ਆਪਦੇ ਬੱਚੇ ਪਾਲਦੇ ਆ, ਆਪਦਾ ਕਾਰੋਬਾਰ ਚਲਾਉਂਦੇ ਆ, ਉਹ ਕਿਰਤੀ ਲੋਕ ਆ। ਉਹ ਕਿਰਤੀਆਂ ਦੀ ਲੁੱਟ ਦੇ ਖਿਲਾਫ ਜਦੋਂ ਇੱਕ ਮਈ ਨੂੰ ਇਕੱਠ ਹੁੰਦਾ ਤਾਂ ਜਿਹੜਾ ਵੱਡਾ ਹਾਦਸਾ ਵਾਪਰਦਾ, ਤਾਂ ਉਸ ਦਾ ਨਾਂ ਮਜ਼ਦੂਰ ਦਿਵਸ ਦੇ ਨਾਂ ਤੇ ਵੀ ਲਿਆ ਜਾਂਦਾ ਤੇ ਲੇਬਰ ਡੇ ਦੇ ਨਾਂ ਤੇ ਵੀ ਉਹਨੂੰ ਕਿਹਾ ਜਾਂਦਾ। ਸੋ ਉਸ ਤੋਂ ਬਾਅਦ ਭਾਰਤ ਦੇ ਵਿੱਚ ਉੱਨੀ ਸੌ ਤੇਈ ਨੂੰ ਆ ਕੇ ਲੇਬਰ ਕਾਨੂੰਨ ਆ ਜਿਹੜਾ ਉਹ ਬਣਦਾ, ਤੇ ਉਸ ਤੋਂ ਬਾਅਦ ਲੋਕਾਂ ਨੂੰ ਅੱਠ ਘੰਟੇ ਡਿਊਟੀ ਜਿਹੜੀ ਉਹ ਅਠਾਰਾਂ ਸੌ ਉਨਾਨਵੇਂ ਦੇ ਵਿੱਚ ਉਹ ਲੋਕ ਅੱਠ ਘੰਟੇ ਡਿਊਟੀ ਤੇ ਓਵਰ ਟਾਈਮ ਵਗੈਰਾ ਆਪਦਾ ਉਹ ਸਰਕਾਰਾਂ ਤੋਂ ਮਨਜ਼ੂਰ ਕਰਾ ਲੈਂਦੇ ਆ। ਇਹ ਘੋਲ ਕੋਈ ਇਕੱਲੇ ਸ਼ਿਕਾਗੋ ਸ਼ਹਿਰ ਦਾ ਜਾਂ ਅਮਰੀਕਾ ਦਾ ਨਹੀਂ ਸੀ, ਇਹਦੇ 'ਚ ਪੂਰੀ ਦੁਨੀਆ ਤੋਂ, ਮੁਲਕਾਂ ਤੋਂ ਜਿਹੜੇ ਕਾਮੇ ਲੋਕ ਤੇ ਕਾਮੇ ਲੋਕਾਂ 'ਚ ਖੇਤੀ ਕਰਨ ਵਾਲੇ ਵੀ ਆਉਣਗੇ ਤੇ ਮਜ਼ਦੂਰੀ ਕਰਨ ਵਾਲੇ ਵੀ ਆਉਣਗੇ, ਉਹਦੇ 'ਚ ਡਾਕਟਰ ਵੀ ਹੋਣਗੇ ਤੇ ਉਹਦੇ 'ਚ ਇੰਜੀਨੀਅਰ ਵੀ ਹੋਣਗੇ, ਉਹਦੇ 'ਚ ਹਰ ਕਿਸਮ ਦੇ ਉਹ ਲੋਕ ਜਿਹੜੇ ਹੱਥੀਂ ਕੰਮ ਕਰਕੇ ਪੈਸਾ ਕਮਾਉਂਦੇ ਆ, ਉਹ ਕਿਰਤੀ ਲੋਕਾਂ ਦਾ ਲੇਬਰ ਡੇ ਹੁੰਦਾ, ਉਸ ਨੂੰ ਅਸੀਂ ਕਿਰਤੀ ਕਹਿੰਦੇ ਆ। ਸੋ ਸਾਨੂੰ ਇਹ ਦਿਮਾਗ 'ਚੋਂ ਕੱਢ ਦੇਣਾ ਚਾਹੀਦਾ ਕਿ ਜਿਹੜਾ ਕਾਮਾ ਕੋਈ ਸਾਡੇ ਖੇਤ 'ਚ ਕੰਮ ਕਰਦਾ ਕਿ ਉਹ ਕਿਰਤੀ ਹੈ। ਇਹ ਸਾਨੂੰ ਭੁਲੇਖਾ ਦੂਰ ਕਰ ਦੇਣਾ ਚਾਹੀਦਾ ਕਿ ਹਰ ਬੰਦਾ ਜੋ ਕਿਰਤ ਕਰਕੇ ਆਪਣੀ ਕਿਰਤ ਵੇਚ ਕੇ ਪੇਟ ਭਰਦਾ ਉਹ ਹੀ ਕਿਰਤੀ ਹੁੰਦਾ। ਸੋ ਇੱਕ ਵੱਡਾ ਸਵਾਲ ਆਉਂਦਾ ਕਿ ਜਿਹੜੇ ਯਾਰ ਮਜ਼ਦੂਰ ਹੈਗੇ, ਇਹਨਾਂ ਦੇ ਲਾਲ ਝੰਡੇ ਕਿਉਂ ਹੁੰਦੇ ਆ? ਭਰਾਵੋ, ਜਦੋਂ ਮਜ਼ਦੂਰਾਂ ਤੇ ਅਟੈਕ ਕੀਤਾ ਤਾਂ ਜਦੋਂ ਮਜ਼ਦੂਰਾਂ ਦੇ ਕੋਲੇ ਚਿੱਟੇ ਝੰਡੇ ਸੀ, ਜਿਵੇਂ ਆਪਣੇ ਕੋਲੇ ਅੱਡ ਅੱਡ ਜਥੇਬੰਦੀਆਂ ਦੇ ਆਪਣੇ ਝੰਡੇ ਆ, ਤੇ ਉਦੋਂ ਜਿੰਨੇ ਵੀ ਉਹ ਕਿਰਤੀ ਉੱਥੇ ਲੜ ਰਹੇ ਸੀ, ਉਹਨਾਂ 'ਚ ਡਾਕਟਰ ਵੀ ਤੇ ਉਹਨਾਂ 'ਚ ਇੰਜੀਨੀਅਰ ਵੀ ਤੇ ਉਹਨਾਂ 'ਚ ਹੋਰ ਲੋਕ ਵੀ ਤੇ ਤੇ ਜਦੋਂ ਉਹਨਾਂ ਨੇ ਝੰਡੇ ਆਪਦੇ ਫੱਟੜ ਲੋਕਾਂ ਤੇ ਪਾਏ ਆ, ਤਾਂ ਉਹ ਸਾਰੇ ਜਿਹੜੇ ਝੰਡੇ ਆ ਉਹ ਲਾਲ ਰੰਗ ਨਾਲ ਰੰਗੇ ਗਏ। ਸੋ ਉਸ ਉਸ ਦਿਨ ਤੋਂ ਉਹਨਾਂ ਨੇ ਆਪਣੇ ਝੰਡੇ ਦਾ ਵੀ ਮਜ਼ਦੂਰਾਂ ਨੇ ਵੱਡੀ ਕੁਰਬਾਨੀ ਕਰਕੇ, ਜਿਨ੍ਹਾਂ 'ਚ ਸੱਤ ਆਗੂਆਂ ਨੂੰ ਫਾਂਸੀ ਵੀ ਦਿੱਤੀ ਹੈ, ਤੇ ਝੰਡੇ ਦਾ ਰੰਗ ਆ ਜਿਹੜਾ ਉਦੋਂ ਤੋਂ ਉਹ ਲਾਲ ਰੰਗ ਦਾ ਉਹਨਾਂ ਦਾ ਝੰਡਾ ਬਣਿਆ। ਸੋ ਇਹ ਇੱਕ ਬਹੁਤ ਵੱਡੀ ਉਹਨਾਂ ਦੀ ਪ੍ਰਾਪਤੀ ਹੈ। ਸੋ ਅੱਜ ਕੀ ਹੈ? ਅੱਜ ਭਰਾਵੋ ਇਹਨਾਂ ਕਾਨੂੰਨਾਂ ਨੂੰ ਪੁੱਠਾ ਗੇੜਾ ਦਿੱਤਾ ਜਾ ਰਿਹਾ। ਦੋ ਹਜ਼ਾਰ ਵੀਹ ਦੇ ਵਿੱਚ ਇਹਨਾਂ ਕਾਨੂੰਨਾਂ ਨੂੰ ਭੰਗ ਕਰਕੇ ਕੋਡ ਆਫ ਲਾ ਦਿਆ, ਜਿਹਦੇ 'ਚ ਹਰ ਕਿਰਤੀ ਅੱਠ ਘੰਟੇ ਕੰਮ ਕਰਕੇ ਤੇ ਆਪਣੀ ਛੁੱਟੀ ਵਾਲਾ ਜਿਹੜਾ ਦਿਨ ਹੈ ਐਤਵਾਰ ਦਾ ਰੱਖ ਕੇ, ਉਸ ਤੋਂ ਬਾਅਦ ਜਦੋਂ ਕੋਈ ਕੰਮ ਕਰਦਾ ਫਾਲਤੂ ਦਾ ਤੇ ਜਦੋਂ ਉਹ ਮੰਗ ਕਰਦਾ, ਤੇ ਅੱਜ ਉਹ ਸਰਕਾਰਾਂ ਤੇ ਛੱਡ ਪਿਆ। ਤੇ ਸਭ ਤੋਂ ਬਦਕਿਸਮਤੀ ਪੰਜਾਬ ਦੇ ਲੋਕਾਂ ਦੀ ਆ ਕਿ ਉਦੋਂ ਕਾਂਗਰਸ ਦੇ ਰਾਜ ਦੇ ਵਿੱਚ ਪੰਜਾਬ ਦੇ ਵਿੱਚ ਇਹ ਐਲਾਨ ਹੋਇਆ, ਇਹ ਪਾਸ ਹੋਇਆ ਮਤਾ ਕਿ ਅੱਠ ਘੰਟੇ ਦੀ ਜਗ੍ਹਾ ਤੇ ਬਾਰਾਂ ਘੰਟੇ ਕੰਮ ਕਰਨਗੇ। ਉਹ ਭਾਵੇਂ ਕਿਸੇ ਵੀ ਮਾਲ 'ਚ ਕੋਈ ਕੰਮ ਕਰੇ, ਕਿਸੇ ਪ੍ਰਾਈਵੇਟ ਅਦਾਰੇ 'ਚ, ਜਿੱਥੇ ਵੀ ਕੋਈ ਕੰਮ ਕਰਦਾ, ਚਾਹੇ ਕੋਈ ਇੰਜੀਨੀਅਰ ਆ, ਚਾਹੇ ਕੋਈ ਹੋਰ ਆ। ਤੇ ਉਦੋਂ ਮਾੜੀ ਕਿਸਮਤ ਸਾਡੇ ਭਾਰਤ ਦੇ ਲੋਕਾਂ ਦੀ ਆ ਕਿ ਜਿਹੜੇ ਲੋਕ ਅੱਜ ਮੋਦੀ ਨੂੰ ਮਾੜਾ ਕਹਿੰਦੇ ਆ, ਤੇ ਪੂਰੇ ਭਾਰਤ ਦੇ ਵਿੱਚ ਜਿੱਥੇ ਵੀ ਦੋ ਹਜ਼ਾਰ ਵੀਹ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਭਾਵੇਂ ਉਹ ਰਾਜਸਥਾਨ ਆ, ਭਾਵੇਂ ਪੰਜਾਬ ਆ ਜਾਂ ਕੋਈ ਹੋਰ ਸਟੇਟ ਹੈ, ਛੱਤੀਸਗੜ੍ਹ ਵਰਗੀਆਂ ਸਟੇਟਾਂ ਨੇ ਜਿਹੜੀਆਂ, ਜਿੱਥੇ ਵੀ ਕਾਂਗਰਸ ਦੀ ਸਟੇਟ ਸੀ ਉੱਥੇ ਇਹਨਾਂ ਨੇ ਇਸ ਕਾਨੂੰਨ ਨੂੰ ਤੋੜ ਕੇ ਅੱਠ ਘੰਟੇ ਵਾਲੇ ਨੂੰ ਬਾਰਾਂ ਘੰਟੇ ਕੀਤਾ। ਤੇ ਅੱਜ ਦਾ ਸਾਡੀ ਸੈਂਟਰ ਦੀ ਸਰਕਾਰ ਨੇ ਪਾਸ ਕਰ ਦਿਆ ਕਿ ਹਰ ਕਿਰਤੀ ਆ ਜਿਹੜਾ ਉਹ ਕਿਸੇ ਦਫ਼ਤਰ 'ਚ ਕੰਮ ਕਰੇ, ਕਿਸੇ ਫੈਕਟਰੀ 'ਚ ਕਰੇ ਜਾਂ ਕਿਸੇ ਹੋਰ ਅਦਾਰੇ 'ਚ ਕੰਮ ਕਰਦਾ, ਤੇ ਉਸ ਨੂੰ ਬਾਰਾਂ ਘੰਟੇ ਕੰਮ ਕਰਕੇ ਅੱਠ ਘੰਟੇ ਦੇ ਉਹਨੂੰ ਪੈਸੇ ਮਿਲਦੇ ਆ। ਉਹ ਵੱਖਰੀ ਗੱਲ ਆ ਵੀ ਕੁਝ ਚੀਜ਼ਾਂ ਹਜੇ ਇੱਥੇ ਪਈਆਂ ਨੇ ਕਿ ਅੱਠ ਘੰਟੇ ਦੀਆਂ ਚੱਲਦੀਆਂ ਨੇ, ਪਰ ਜ਼ਿਆਦਾ ਨਹੀਂ। ਭਾਰਤ ਦੇ ਵਿੱਚ ਜਿੰਨੀਆਂ ਵੀ ਫੈਕਟਰੀਆਂ ਨੇ, ਸਾਰੀਆਂ ਫੈਕਟਰੀਆਂ ਦੇ ਵਿੱਚ ਬਾਰਾਂ ਬਾਰਾਂ ਘੰਟੇ ਡਿਊਟੀ ਹੈ। ਅਸਲ ਵਿੱਚ ਮੋੜਾ ਕਿਵੇਂ ਇਹਨਾਂ ਨੇ ਦਿੱਤਾ? ਸਾਡੇ ਲੋਕਾਂ ਨੂੰ ਲਾਲਚ ਦਿੱਤਾ ਇਹਨਾਂ ਨੇ ਕਿ ਇਸ ਅੱਠ ਘੰਟੇ ਦੀ ਡਿਊਟੀ ਤੋਂ ਬਾਹਰ ਕਿਵੇਂ ਕੱਢਿਆ ਜਾਵੇ। ਇਹ ਲੈ ਕੇ ਆਏ ਠੇਕੇਦਾਰੀ ਸਿਸਟਮ ਕਿ ਹਰ ਬੰਦੇ ਨੂੰ ਇਹ ਲਾਲਚ ਦਿੱਤਾ ਗਿਆ ਕਿ ਤੂੰ ਆਪਦੀ ਫੈਕਟਰੀ ਦੇ ਵਿੱਚ ਕਿੰਨੇ ਪੀਸ ਬਣਾਏਗਾ, ਕਿਸੇ ਵੀ ਮਤਲਬ ਕੋਈ ਚੀਜ਼ ਬਣਾਉਣੀ ਹੈ, ਉਹਦੇ ਤੋਂ ਕਿੰਨੇ ਪੀਸ ਬਣਾਏਗਾ ਵੱਧ, ਤੈਨੂੰ ਓਨੇ ਵੱਧ ਪੈਸੇ ਮਿਲਣਗੇ। ਸਾਨੂੰ ਉਸ ਲਾਲਚ ਦੇ ਵਿੱਚ ਧੱਕ ਕੇ ਅਸੀਂ ਅੱਠ ਘੰਟਿਆਂ ਨੂੰ ਡਿਊਟੀ ਨੂੰ ਛੱਡ ਕੇ ਅਸੀਂ ਦੂਜੇ ਪਾਸੇ ਚਲੇ ਗਏ ਕਿ ਆਹ ਪ੍ਰਾਈਵੇਟ ਜਿਹੜਾ ਸਿਸਟਮ ਹੈ, ਵੱਧ ਪੈਸੇ ਦਿੰਦਾ। ਪਰ ਅੱਜ ਸਾਡੀ ਹਾਲਤ ਆ ਜਿਹੜੀ ਭਾਰਤ ਦੇ ਲੋਕਾਂ ਦੀ, ਦੋ ਹਜ਼ਾਰ ਵੀਹ ਤੋਂ ਕਰੋਨਾ ਤੋਂ ਬਾਅਦ, ਉਹ ਅਸੀਂ ਦੇਖ ਚੁੱਕੇ ਹਾਂ ਕਿ ਕਰੋਨਾ ਦੇ ਵਿੱਚ ਉਹ ਮਜ਼ਦੂਰ, ਉਹ ਲੋਕ ਜਿਹੜੇ ਵੱਡੀਆਂ ਵੱਡੀਆਂ ਇੰਡਸਟਰੀਆਂ ਚਲਾਉਂਦੇ ਆ ਤੇ ਅੰਨ ਤੋਂ ਲੈ ਕੇ ਹਵਾਈ ਜਹਾਜ਼ਾਂ ਤੱਕ ਕੰਮ ਕਰਦੇ ਆ ਤੇ ਚੀਜ਼ਾਂ ਬਣਾਉਂਦੇ ਆ, ਤੇ ਉਹਨਾਂ ਨੂੰ ਰੇਲ ਦੀਆਂ ਪਟੜੀਆਂ ਤੇ ਮਰਨਾ ਪਿਆ। ਤੇ ਜੇ ਇੱਕ ਚੀਜ਼ ਬਚੀ ਆ ਕਰੋਨਾ ਦੇ ਵਿੱਚ ਭਰਾਵੋ, ਆ ਜਿਹੜੇ ਕਿਰਤੀ ਜਿਹੜੇ ਚੌਵੀ ਘੰਟੇ ਕੰਮ ਕਰਦੇ ਆ, ਇਹਨਾਂ ਨੂੰ ਤਾਂ ਲਾਈਟ ਵੀ ਸਰਕਾਰ ਰਾਤ ਨੂੰ ਛੱਡਦੀ ਆ ਕਿ ਵਿਹਲੇ ਨੇ। ਤੇ ਜਦੋਂ ਅਸੀਂ ਚੌਵੀ ਘੰਟੇ ਕੰਮ ਕਰਨ ਵਾਲੇ ਆ ਤਾਂ ਸਾਡੇ ਤੇ ਕਿਉਂ ਨਹੀਂ ਅੱਠ ਘੰਟੇ ਲਾਗੂ ਹੁੰਦੇ? ਸਾਡੇ ਤੇ ਸਾਨੂੰ ਮੈਡੀਕਲ ਸਹੂਲਤਾਂ ਕਿਉਂ ਨਹੀਂ ਮਿਲਦੀਆਂ? ਤੇ ਸਾਡੀ ਪੜ੍ਹਾਈ ਫ੍ਰੀ ਕਿਉਂ ਨਹੀਂ ਹੁੰਦੀ? ਜਦੋਂ ਇੱਥੋਂ ਦੇ ਵੱਡੇ ਵੱਡੇ ਮੰਤਰੀ ਆ, ਵੱਡੇ ਵੱਡੇ ਮੁਲਾਜ਼ਮ ਨੇ ਜਿਹੜੇ ਸਰਕਾਰੀ, ਉਹਨਾਂ ਨੂੰ ਰਿਹਾਇਸ਼ ਤੱਕ ਫ੍ਰੀ ਮਿਲਦੀ ਆ, ਵੱਡੀਆਂ ਵੱਡੀਆਂ ਕੋਠੀਆਂ ਉਹਨਾਂ ਨੂੰ ਫ੍ਰੀ ਮਿਲਦੀਆਂ ਨੇ, ਨੌਕਰ ਉਹਨਾਂ ਨੂੰ ਫ੍ਰੀ ਮਿਲਦੇ ਆ ਤੇ ਮੈਡੀਕਲ ਸਹੂਲਤਾਂ ਉਹਨਾਂ ਦੇ ਰਿਸ਼ਤੇਦਾਰਾਂ ਤੱਕ ਵੀ ਮਿਲਦੀਆਂ ਨੇ। ਤੇ ਜਦੋਂ ਇੱਥੇ ਕੋਈ ਮੰਤਰੀ ਬਿਮਾਰ ਹੁੰਦਾ ਤਾਂ ਉਹ ਸਿੱਧਾ ਅਮਰੀਕਾ ਜਾਂ ਕਿਤੇ ਹੋਰ ਵੱਡੀਆਂ ਕੰਟਰੀਆਂ ਦੇ ਵਿੱਚ ਇਲਾਜ ਕਰਾਉਂਦੇ ਆ। ਤੇ ਸਾਡੇ ਲੋਕਾਂ ਨਾਲ ਕੀ ਹੈ? ਤੇ ਸਾਡੇ ਲੋਕਾਂ ਨਾਲ ਭਰਾਵੋ, ਪਿੰਡ ਦੇ ਵਿੱਚ ਜਿਹੜਾ ਪੰਦਰਾਂ ਰੁਪਏ ਦੀ ਦਵਾਈ ਦਿੰਦਾ ਇੱਕ ਡਾਕਟਰ, ਉਹ ਵੀ ਪਿੰਡ ਦੇ ਮਰੀਜ਼ ਨੂੰ ਦਵਾਈ ਨਹੀਂ ਦੇ ਸਕਦਾ, ਕਿਉਂਕਿ ਉਹਦੇ ਕੰਨੀ ਪਹਿਲਾਂ ਹੀ ਬਕਾਇਆ ਖੜਿਆ ਹੁੰਦਾ। ਸੋ ਇਹ ਜਿਹੜਾ ਪਾੜਾ ਕਿਰਤੀ ਲੋਕਾਂ ਦੇ ਨਾਲ, ਇਹ ਉਦੋਂ ਤੱਕ ਨਹੀਂ ਮਿਟਦਾ ਜਦੋਂ ਤੱਕ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਨਹੀਂ ਹੁੰਦੇ। ਸੋ ਆਓ ਅੱਜ ਆਪਣਾ ਇਹ ਬਣਦਾ ਕਿ ਇੱਕ ਮਈ ਦੇ ਸ਼ਹੀਦਾਂ ਨੂੰ ਅਸਲੀ ਸ਼ਰਧਾਂਜਲੀ ਇਹ ਹੋਊਗੀ ਕਿ ਅਸੀਂ ਇੱਥੋਂ ਦਾ ਜਿਹੜਾ ਪ੍ਰਾਈਵੇਟੇਸ਼ਨ ਵੱਧ ਰਿਹਾ, ਜਿਹੜੇ ਇੱਥੋਂ ਦੇ ਮੰਤਰੀਆਂ ਨੇ ਸਾਡੇ ਖਿਲਾਫ ਕਿੰਨੇ ਕਿੰਨੇ ਜਿਹੜੇ ਕਾਨੂੰਨ ਲੈ ਕੇ ਆਏ ਆ, ਤੇ ਆਪਣੇ ਮੋਰਚਿਆਂ ਨੇ ਵੀ ਇਹ ਤਹੱਈਆ ਕੀਤਾ ਕਿ ਆ ਜਦੋਂ ਸਾਡੇ ਅੱਜ ਵਿਹੜਿਆਂ 'ਚ ਇਹ ਆਉਂਦੇ ਆ ਤੇ ਆਓ ਆਪਾਂ ਇਹਨਾਂ ਨੂੰ ਸਵਾਲ ਕਰੀਏ ਤੇ ਇਹਨਾਂ ਨੂੰ ਪੁੱਛੀਏ ਕਿ ਅੱਜ ਸਾਡੇ ਸ਼ੁਭਕਰਨ ਵਰਗੇ ਜਿਹੜੇ ਸ਼ਹੀਦ ਆ, ਇਹ ਸ਼ਿਕਾਗੋ ਦੇ ਜਿਹੜੇ ਸੱਤ ਸ਼ਹੀਦ ਜਿਨ੍ਹਾਂ ਨੂੰ ਫਾਂਸੀ ਹੋਈ ਆ, ਉਹਨਾਂ ਦੀ ਲਾਈਨ 'ਚ ਸਾਡਾ ਸ਼ੁਭਕਰਨ ਜਿਹੜਾ ਸ਼ਹੀਦ ਆ, ਉਹ ਵੀ ਉਹਦੇ 'ਚ ਸ਼ਾਮਲ ਆ। ਸੋ ਇੰਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਧੰਨਵਾਦ ਜੀ। ਬਹੁਤ ਸੋਝੇ ਵੀਰ ਆ, ਬੜੇ ਆਪਣੇ ਚੰਗੇ ਤਰੀਕੇ ਨਾਲ ਵਿਚਾਰ ਰੱਖੇ। ਸੋ ਸਾਰੇ ਬੁਲਾਰਿਆਂ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਕੋਲ ਬੁਲਾਰੇ ਸਰਦਾਰ ਗੁਰਦਰਸ਼ਨ ਸਿੰਘ ਜੀ।
ਬਹੁਤ ਹੀ ਸਤਿਕਾਰਯੋਗ।